ਸੋ Express news net ਦੇਖ ਰਹੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਡੜਵਾ ਰੋਡ ਤੇ, ਜਿੱਥੇ ਇੱਕ ਦੁਕਾਨਦਾਰ ਨੇ ਆਪਣੀ ਦੁਕਾਨ ਦੇ ਬਾਹਰ ਇੱਕ ਫਲੈਕਸ ਬੋਰਡ ਲਿਖ ਕੇ ਲਗਾਇਆ ਕਿ ਇੱਥੇ ਚਾਈਨਾ ਡੋਰ ਦੇ ਗੱਟੂ ਨਹੀਂ ਮਿਲਦੇ, ਬਾਰ-ਬਾਰ ਮੰਗ ਕੇ ਸ਼ਰਮਿੰਦਾ ਨਾ ਕਰੋ। ਦੁਕਾਨਦਾਰ ਪਿਊਸ਼ ਕੋਹਲੀ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਪਿਊਸ਼ ਜੀ, ਕੀ ਕਹਿਣਾ ਚਾਹੋਗੇ, ਕਿਉਂ ਇਹ ਨੌਬਤ ਆਈ ਹੈ ਜਿਹੜਾ ਤੁਸੀਂ ਦੁਕਾਨ ਦੇ ਬਾਹਰ ਮੈਂ ਦੇਖਿਆ ਕਿ ਬੋਰਡ ਲਗਾਇਆ ਕਿ ਇੱਥੇ ਚਾਈਨਾ ਡੋਰ ਦੇ ਗੱਟੂ ਜਿਹੜੇ ਆ, ਬਾਰ-ਬਾਰ ਮੰਗ ਕੇ ਸ਼ਰਮਿੰਦਾ ਨਾ ਕਰੋ?
ਦੇਖੋ ਜੀ, ਮੈਂ ਤੇ ਬਹੁਤ ਵਾਰ ਲੋਕਾਂ ਨੂੰ ਇਹ ਸਮਝਾਇਆ। ਲੋਕੀ ਆਂਦੇ ਸੀਗੇ, ਡਾਰਾਂ ਬੰਨ੍ਹ ਬੰਨ੍ਹ ਕੇ ਆਂਦੇ ਸੀਗੇ, ਟੋਲੀਆਂ ਬੰਨ੍ਹ ਬੰਨ੍ਹ ਕੇ ਬੱਚੇ ਆਂਦੇ ਸੀਗੇ ਕਿ ਭਾਜੀ ਗੱਟੂ ਦਿਓ, ਫਲਾਣੀ ਥਾਂ ਤੋਂ ਗੱਟੂ ਮਿਲ ਰਿਹਾ, ਢਿੰਗੜੀ ਥਾਂ ਤੋਂ ਗੱਟੂ ਮਿਲ ਰਿਹਾ, ਤੁਸੀਂ ਸਾਨੂੰ ਗੱਟੂ ਕਿਉਂ ਨਹੀਂ ਦਿੰਦੇ? ਅਸੀਂ ਤੇ ਐਸਐਸਪੀ ਦਯਾਮਾ ਹਰੀਸ਼ ਸਾਹਿਬ ਦੇ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਜੋ ਉਹਨਾਂ ਨੇ ਪਿਛਲੀ ਵਾਰੀ ਦੀ ਮੁਹਿੰਮ ਚਲਾਈ ਹੈ, ਦੇਖੋ ਕਿ ਨੌਜਵਾਨ ਐਸਐਸਪੀ ਸਾਨੂੰ ਮਿਲੇ ਨੇ, ਜਿਨ੍ਹਾਂ ਨੇ ਪੂਰੇ ਤਨ ਮਨ ਦੇ ਨਾਲ ਡਰੋਨ ਉਡਾ ਕੇ, ਆਪਣੇ ਅਫਸਰ ਭੇਜ ਭੇਜ ਕੇ ਲੋਕਾਂ ਨੂੰ ਕੋਠਿਓਂ ਲਾਹਿਆ, ਕਿਸੇ ਨੂੰ ਰਾਹ ਜਾਂਦੇ ਨੂੰ ਉਹਨੂੰ, ਹੈ ਨਾ, ਦੇਖੋ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਅਸੀਂ ਉਹਨਾਂ ਦੀ ਮਿਹਨਤ ਦੇ ਨਾਲ ਅਸੀਂ ਉਹਨਾਂ ਦਾ ਸਾਥ ਪਿਛਲੀ ਵਾਰ ਦਾ ਦੇਣਾ ਸ਼ੁਰੂ ਕਰ ਦਿੱਤਾ ਹੈ। ਪਹਿਲੇ ਜੋ ਹੋ ਗਏ ਸਾਡੇ ਕੋਲ ਗੁਨਾਹ ਹੋ ਗਏ, ਲੇਕਿਨ ਅਸੀਂ ਇਹਨੂੰ ਬਿਲਕੁਲ ਤਿਲਾਂਜਲੀ ਦੇ ਦਿੱਤੀ ਹੈ। ਕਾਰਨ ਇਹ ਸੀਗਾ ਬੋਰਡ ਲਗਾਉਣ ਦਾ ਕਿ ਹੁਣ ਵੱਡਾ ਦਿਨ ਆ ਰਿਹਾ, ਰਸ਼ ਬਹੁਤ ਹੋ ਜਾਂਦਾ ਦੁਕਾਨ ਤੇ। ਸਾਡਾ ਕ੍ਰਿਸਚਨ ਭਾਈਚਾਰਾ ਆਪਣੀ ਦੇਖੋ ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਦੇ ਨਾਂ ਤੇ ਖੁਸ਼ੀਆਂ ਖੇੜੇ ਮਨਾਉਣ ਲਈ ਸਾਡੇ ਕੋਲ ਡੈਕੋਰੇਸ਼ਨ ਦਾ ਸਮਾਨ ਲੈਣ ਆ ਰਹੇ ਨੇ।
ਹਾਂਜੀ, ਹਾਂਜੀ।
ਤੇ ਫਿਰ ਸਾਨੂੰ ਉਹਦੀ ਬਹੁਤ ਤੰਗੀ ਹੁੰਦੀ ਸੀਗੀ, ਉਹ ਬਹੁਤ ਪਰੇਸ਼ਾਨ ਹੁੰਦੇ ਸੀਗੇ। ਫਿਰ ਅਸੀਂ ਇਹ ਵਿਚਾਰ ਕੀਤਾ ਕਿ ਕਿਉਂ ਨਾ ਬਾਹਰ ਲਿਖ ਕੇ ਲਗਾ ਦਿੱਤਾ ਜਾਵੇ। ਲੇਕਿਨ ਦੇਖੋ ਕਿ ਸਾਡਾ ਸੁਭਾਅ ਕਿੰਨਾ ਪੱਕਾ ਹੋ ਜਾਂਦਾ ਹੈ ਕਿ ਅਸੀਂ ਬਾਹਰ ਲਿਖਿਆ ਪੜ੍ਹਿਆ ਹੋਣ ਦੇ ਬਾਵਜੂਦ ਵੀ ਅਸੀਂ ਅੰਦਰ ਆ ਰਹੇ ਹਾਂ ਕਿ ਭਾਜੀ ਗੱਟੂ ਹੈਗਾ ਜੀ।
ਨਹੀਂ, ਕੀ ਇਹਦਾ ਮਤਲਬ ਕਿ ਕੋਈ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਕਿਤੇ ਆਸ-ਪਾਸ ਗੱਟੂ ਵਿਕਦੇ ਹੋਣ ਤੇ ਲੋਕਾਂ ਨੂੰ ਹੋਵੇ ਕਿ ਕੋਹਲੀ ਸਾਹਿਬ ਕੋਲ ਚੱਲਦੇ ਆ, ਕਿਉਂਕਿ ਹਰ ਚੀਜ਼ ਇੱਥੋਂ ਮਿਲਦੀ ਆ, ਹਨਾ, ਲੋਕਾਂ ਨੂੰ ਇੱਕ ਪੁਰਾਣੀ ਆਦਤ ਪਈ ਦੀ ਆ। ਇਹ ਕੀ ਪ੍ਰੋਸੈਸ, ਕੀ ਲੋਕ ਕਹਿੰਦੇ ਕੀ ਆ?
ਦੇਖੋ, ਬੇਨਤੀ ਇਹ ਹੈ ਕਿ ਜਿੱਡੀ ਬਿਮਾਰੀ ਪੁਰਾਣੀ ਹੋ ਜਾਂਦੀ ਹੈ ਨਾ, ਕਹਿੰਦੇ ਉਹਦਾ ਇਲਾਜ ਵੀ ਫਿਰ ਓਨਾ ਹੀ ਔਖਾ ਹੋ ਜਾਂਦਾ, ਉਹਨੂੰ ਜ਼ਿਆਦਾ ਡੋਜ਼ ਦੇਣੀ ਪੈਂਦੀ ਹੈ।
ਜੀ, ਜੀ।
ਤੇ ਬੜੇ ਅੱਛੇ ਸਾਡੇ ਪੁਲਿਸ ਅਫਸਰ ਨੇ, ਇਹਨਾਂ ਨੇ ਬੜੀ ਜ਼ਬਰਦਸਤ ਮੁਹਿੰਮ ਚਲਾਈ ਪਿਛਲੀ ਵਾਰੀ। ਤੇ ਮੈਂ ਕਹਿੰਦਾ ਕਿ ਇਹਨੂੰ ਅੱਗੋਂ ਜਾ ਕੇ ਨਾ ਸ਼ੁਰੂ ਕਰੋ, ਇਹਨੂੰ ਹੁਣ ਤੋਂ ਸ਼ੁਰੂ ਕਰੋ। ਅਸਲ 'ਚ ਤੇ ਇਹ ਚੀਜ਼ ਨੂੰ ਰੱਖੜੀ ਤੋਂ ਸ਼ੁਰੂ ਕਰਨਾ ਚਾਹੀਦਾ ਹੈ।
ਜੀ, ਜੀ।
ਕਿਉਂਕਿ ਉਦੋਂ ਹੀ ਜਿਹੜੇ ਵੱਡੇ ਘਰਾਂ 'ਚ ਪਰਚੇਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਮਾਲ ਲੈਣਾ ਦੇਣਾ ਵਿਕਣਾ ਸ਼ੁਰੂ ਹੋ ਜਾਂਦਾ ਹੈ।
ਹਾਂ, ਹਾਂ।
ਤੇ ਇਹਨੂੰ ਅੱਜ ਤੋਂ ਹੀ ਐਸਐਸਪੀ ਸਾਹਿਬ ਆਪਣੇ ਅਫਸਰਾਂ ਦਾ, ਉਹਨਾਂ ਦਾ ਡਿਊਟੀ ਲਗਾਉਣ ਕਿ ਘਰ ਘਰ ਜਾ ਕੇ ਛਾਪੇਮਾਰੀ ਕੀਤੀ ਜਾਵੇ ਤੇ ਕੋਠਿਆਂ ਤੇ ਚੜ੍ਹ ਕੇ ਜਿੱਦਾਂ ਉਹਨਾਂ ਨੂੰ ਜੋ ਕੁਛ ਉਹਨਾਂ ਨੂੰ ਪਤਾ ਹੀ ਹੈ ਜੋ ਕਰਨਾ ਉਹਨਾਂ ਨੂੰ, ਸਾਨੂੰ ਉਹਨਾਂ ਨੂੰ ਰਸਤਾ ਮਾਰਗ ਵਿਖਾਉਣ ਦੀ ਲੋੜ ਨਹੀਂ ਹੈਗੀ।
ਜੀ।
ਬੜੇ ਸਿਆਣੇ ਅਫਸਰ ਨੇ ਤੇ ਜੋ ਵੀ ਇਹਦੇ ਵਿੱਚ ਜਾਇਜ਼ ਕੰਮ ਕੀਤੇ ਜਾ ਸਕਦੇ ਨੇ ਰੋਕਣ ਲਈ ਜ਼ਰੂਰ ਕਰਨੇ ਚਾਹੀਦੇ।
ਪਿਊਸ਼ ਜੀ, ਇਹ ਦੱਸੋ ਕਿ ਜੇਕਰ ਮੰਨ ਲਓ ਲੋਕ ਚਾਈਨੀਜ਼ ਡੋਰ ਦੀ ਵਰਤੋਂ ਨਾ ਕਰਨ, ਤੇ ਦੇਖੋ ਹਰ ਇੱਕ ਦਾ ਮਨ ਵਾ ਪਤੰਗ ਉਡਾਉਣ ਦਾ, ਹਰ ਇੱਕ ਨੂੰ ਸ਼ੌਂਕ ਹੁੰਦਾ ਵਾ, ਹਨਾ। ਮੈਂ ਵੀ ਚਾਹੁੰਦਾ ਵਾਂ ਕਿ ਮੈਂ ਪਤੰਗ ਉਡਾਵਾਂ, ਲੇਕਿਨ ਚਾਈਨੀਜ਼ ਡੋਰ ਦੇ ਨਾਲ ਨਾ ਉਡਾਵਾਂ, ਕਿਉਂਕਿ ਮਨੁੱਖਤਾ ਲਈ ਇਹ ਘਾਤਕ ਆ।
ਮੈਨੂੰ ਇਹ ਦੱਸੋ ਕਿ ਉਹਦੇ ਇਲਾਵਾ ਕੋਈ ਹੋਰ ਵਿਕਲਪ ਹੈਗਾ ਤੁਹਾਡੇ ਕੋਲ, ਕੋਈ ਹੋਰ ਡੋਰ ਹੈਗੀ ਜਿਹਦੇ ਨਾਲ ਲੋਕ ਜਿਹਦੀ ਵਰਤੋਂ ਕਰਕੇ ਜਿਹੜਾ ਵਾ ਪਤੰਗਬਾਜ਼ੀ ਕਰ ਸਕਣ?
ਬਿਲਕੁਲ ਜੀ, ਦੇਖੋ ਜੀ, ਪਤੰਗਾਂ ਦੇ ਬੜੇ ਬੜੇ ਵੱਡੇ ਮੇਲੇ ਲੱਗਦੇ ਸੀਗੇ ਜਿਹੜੇ ਅੱਜ ਲੱਗਣੇ ਬੰਦ ਹੋ ਗਏ।
ਹਾਂ।
ਬੱਚੇ ਪਤੰਗਾਂ ਵੇਖੋ, ਮਾਂ ਪਿਓ ਜਿਹੜੇ ਸਿਆਣੇ ਆ ਨਾ, ਬੱਚਿਆਂ ਨੂੰ ਕੋਠੇ ਨਹੀਂ ਚੜਨ ਦਿੰਦੇ ਕਿ ਪਤਾ ਨਹੀਂ ਮੇਰਾ ਬੱਚਾ ਸਬੂਤਾ ਕੋਠੇ ਗਿਆ, ਪੂਰਾ ਥੱਲੇ ਆਣਾ ਕਿ ਨਹੀਂ ਆਣਾ।
ਹਾਂ, ਬਿਲਕੁਲ।
ਬਹੁਤ ਵੱਡੇ, ਮੈਂ ਤੇ ਉਦੋਂ ਮੈਨੂੰ ਰੋਣਾ ਆ ਗਿਆ ਜਦੋਂ ਆ ਪਿਛਲੇ 2 ਮਹੀਨਾ ਪਹਿਲੇ ਅੰਮ੍ਰਿਤਸਰ ਦੇ, ਸ਼ਾਇਦ ਉਹਨਾਂ ਦਾ ਨਾਮ ਪਵਨ ਕੁਮਾਰ ਸੀਗਾ, ਕਿ well built body builder, gym ਦਾ ਓਨਰ ਸਾਡਾ ਭਰਾ, ਉਹਨੂੰ ਇਹ ਜਿਹੜੀ ਖੂਨੀ ਡੋਰ ਨੇ ਮੌਤ ਦੇ ਘਾਟ ਉਤਾਰ ਦਿੱਤਾ। ਮੈਂ ਵੱਡੇ ਵੱਡੇ ਮੰਤਰੀਆਂ ਦੇ ਵੀ ਉਦੋਂ ਬਿਆਨ ਸੁਣੇ, ਉਹ ਵੀ ਉਹਨਾਂ ਦੇ ਹੱਕ ਵਿੱਚ ਆਏ ਕਿ ਇਹ ਚੀਜ਼ ਜਿਹੜੀ ਬੰਦ ਹੋਣੀ ਚਾਹੀਦੀ ਹੈ। ਤੇ ਮੈਂ ਤੇ ਦੇਖੋ ਭਗਵੰਤ ਮਾਨ ਸਰਕਾਰ ਦੇ ਅੱਗੇ ਮੇਰੀ ਇਹ ਬੇਨਤੀ ਹੈ ਕਿ ਜਿੱਥੇ ਤੁਸੀਂ ਐਡੇ ਵਧੀਆ ਵਧੀਆ ਕੰਮ ਕਰ ਰਹੇ ਹੋ, ਤੁਹਾਡੀ ਕਾਰਗੁਜ਼ਾਰੀ ਬੜੀ ਅੱਛੀ ਹੈ ਸਾਰੀ, ਦੇਖੋ ਪੰਜਾਬ ਤੁਹਾਡੇ ਤੋਂ ਖੁਸ਼ ਹੈ। ਤੇ ਇੱਕ ਵੇਖੋ, ਇਹ ਨਹੀਂ ਹੁੰਦਾ ਕਿ ਸਿਰਫ ਉਹਨਾਂ ਨੂੰ ਆਪਣੇ ਕੰਮਾਂ 'ਚ ਰੁੱਝੇ ਹੋਣਗੇ। ਮੈਂ ਉਹਨਾਂ ਨੂੰ ਇਹ ਬਿੰਦੂ ਉਹਨਾਂ ਨੂੰ ਕਹਿੰਦਾ ਕਿ ਇਹਨੂੰ ਆਪਣੇ ਫਸਟ ਪੁਆਇੰਟ ਤੇ ਰੱਖੋ ਕਿ ਚਾਈਨਾ ਡੋਰ ਨੂੰ ਅਸੀਂ ਬੰਦ ਕਰਵਾ ਕੇ ਹੀ ਰਹਿਣਾ ਹੈ। ਤੇ ਇਹ ਨਹੀਂ ਹੋ ਸਕਦਾ ਕਿ ਜਿਹਦੇ ਮਗਰ ਅਸੀਂ ਚੱਲੀਏ ਉਹਨੂੰ ਅਸੀਂ ਕਾਮਯਾਬੀ ਨਾ ਹਾਸਲ ਕਰੀਏ।
ਜੀ ਸਰ, ਇਹ ਦੱਸੋ ਕੋਈ ਹੋਰ ਡੋਰ ਹੈਗੀ ਤੁਹਾਡੇ ਕੋਲ, ਦਿਖਾ ਸਕਦੇ ਜੇ ਔਨ ਕੈਮਰਾ ਕੋਈ ਹੋਰ ਡੋਰ?
ਦੇਖੋ ਇਹ ਡੋਰਾਂ।
ਆਹ ਲੱਗ ਰਹੀ ਹੈ ਕੋਈ ਓਪਨ ਵਾ।
ਹਾਂ, ਇਹ ਦੇਖੋ, ਇਹ ਡੋਰਾਂ ਨੇ ਜਿਹਨੂੰ ਹੁਣ ਜਦੋਂ ਆਦਤ ਪੈ ਗਈ ਗੱਟੂ ਦੀ, ਜਦੋਂ ਗੱਟੂ ਦੀ ਆਦਤ ਪੈ ਗਈ ਹੈ ਤੇ ਸਾਡੇ ਜਿਹੜੇ ਭਰਾ ਨੇ, ਜਿਹੜੇ ਧਾਗਾ ਵਪਾਰੀ ਨੇ, ਉਹਨਾਂ ਨੇ ਇਹਨੂੰ ਗੱਟੂ ਦਾ ਹੀ ਰੂਪ ਦੇ ਦਿੱਤਾ, ਲੇਕਿਨ ਇਹਦੇ ਅੰਦਰ ਹੈਗਾ ਧਾਗਾ ਹੈ।
ਥੋੜਾ ਉੱਪਰ ਕਰਕੇ ਦਿਖਾਇਓ ਜੀ। ਜੀ ਜੀ।
ਇਹਦੇ ਨਾਲ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ। ਉਹ ਡੋਰ ਤੇ ਟੁੱਟਦੀ ਨਹੀਂ, ਆ ਵੇਖੋ ਇਦਾਂ ਹੀ ਟੁੱਟੀ ਜਾਂਦੀ ਹੈ।
ਹਾਂ ਹਾਂ ਹਾਂ।
ਤੇ ਮੈਂ ਕਹਿੰਦਾ ਅਸੀਂ ਆਪਣਾ ਸ਼ੌਂਕ ਲਈ ਅਸੀਂ ਦੂਸਰੇ ਦਾ ਕਿਉਂ ਅਸੀਂ ਉਹਦਾ ਹੈ ਨਾ ਉਹਨੂੰ ਦੁੱਖ ਦੇਣਾ ਹੈ।
ਦੋਸਤੋ, ਇਹ ਇੱਕ ਨਵੀਂ ਡੋਰ ਜਿਹੜੀ ਆ ਉਹ ਆ ਚੁੱਕੀ ਦੀ ਆ। ਦੇਖਣ ਦੇ ਵਿੱਚ ਇਹ ਬਿਲਕੁਲ ਚਾਈਨੀਜ਼ ਡੋਰ ਦਾ ਗੱਟੂ ਹੀ ਲੱਗਦਾ ਵਾ, ਲੇਕਿਨ ਇਹ ਇੱਕ ਧਾਗੇ ਦੀ ਬਣੀ ਡੋਰ ਆ, ਜਿੱਦਾਂ ਅਸੀਂ ਬਚਪਨ ਦੇ ਵਿੱਚ ਪਤੰਗ ਉਡਾਉਂਦੇ ਹਾਂ, ਔਰ ਟੁੱਟਦੀ ਵੀ ਹੈ। ਇਹਦਾ ਕੋਈ ਵੀ ਨੁਕਸਾਨ ਜਿਹੜਾ ਵਾ ਜੀਵ ਜੰਤੂ ਨੂੰ ਜਾਂ ਕਿਸੇ ਵੀ ਇਨਸਾਨ ਨੂੰ ਨਹੀਂ ਹੈਗਾ। ਸੋ ਦੁਕਾਨਦਾਰ ਅਪੀਲ ਕਰ ਰਹੇ ਆ ਕਿ ਇਹ ਡੋਰ ਜਿਹੜੀ ਆ, ਇਹਦੀ ਵਰਤੋਂ ਲੋਕ ਵੱਧ ਤੋਂ ਵੱਧ ਜਿਹੜੀ ਆ ਉਹ ਕਰਨ। ਕੀ ਇਹਦਾ ਪ੍ਰਾਈਸ ਕੀ ਹੈ ਜੀ?
ਇਹਦਾ ਪ੍ਰਾਈਸ ਦੇਖੋ ਜੀ, ਇਹ 20 ਰੁਪਏ ਤੋਂ ਸਟਾਰਟ ਹੋ ਜਾਂਦਾ ਗੱਟੂ। ਅੱਛਾ। ਤੇ ਹਾਈਐਸਟ ਤੇ 500 ਦਾ ਆਰਾਮ ਨਾਲ ਮਿਲ ਜਾਂਦਾ ਹੈ।
ਓਕੇ, ਠੀਕ ਹੈ ਜੀ।
ਠੀਕ ਹੈ ਨਾ? ਤੇ ਇਹਦਾ ਕੋਈ ਸਾਨੂੰ ਖਤਰਾ ਨਹੀਂ, ਇਹਦਾ ਵਾਤਾਵਰਨ ਨੂੰ ਕੋਈ ਨੁਕਸਾਨ ਨਹੀਂ। ਉਹ ਡੋਰ ਨੂੰ ਤੁਸੀਂ ਮਿੱਟੀ 'ਚ ਦਬਾ ਦਿਓ, ਜਿੱਦਾਂ ਪੋਲੀਥੀਨ ਦਾ ਬੜਾ ਨੁਕਸਾਨ ਹੈ ਨਾ, ਗਟਰ ਜਾਮ ਕਰਦਾ, ਇਹ ਡੋਰ ਤੇ ਉਸ ਤੋਂ ਵੀ ਘਾਤਕ ਹੈ।
ਹਾਂ ਹਾਂ।
ਬਿਲਕੁਲ। ਇਹ ਗਲਦੀ ਨਹੀਂ ਗੀ ਕੋਈ।
ਸਰ, ਆਮ ਦੁਕਾਨਦਾਰ ਸਾਥੀ ਜਿਹੜੇ ਆ ਉਹਨਾਂ ਨੂੰ ਜਾਂ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਤੇ ਪਹਿਲੇ ਤੇ ਮਾਂ ਪਿਓ ਨੂੰ ਇਹੀ ਅਪੀਲ ਹੈ, ਕਿਉਂਕਿ ਮਾਂ ਪਿਓ ਹੀ ਬੱਚੇ ਦੀ ਉਂਗਲ ਫੜ ਲੈ ਕੇ ਉਹਨੂੰ ਦੁਕਾਨ ਤੇ ਲੈ ਕੇ ਆਉਂਦੇ ਨੇ। ਜੀ। ਬੱਚਾ ਘੱਟ ਜਿੱਦ ਕਰਦਾ, ਮਾਂ ਪਿਓ ਕਹਿੰਦੇ ਸਾਨੂੰ ਇਹਦੇ ਗਲੋਂ ਲਾਹੋ। ਇਹਨੇ ਸਾਡਾ ਰਾਤ ਦਾ ਜੀਣਾ ਹਰਾਮ ਕੀਤਾ, ਇਹਨੇ ਰੋਟੀ ਨਹੀਂ ਖਾਧੀ। ਨਹੀਂ ਖਾਧੀ ਫਿਰ ਕੀ ਹੋਇਆ, ਇੱਕ ਦਿਨ ਦੋ ਦਿਨ ਬੱਚਾ ਸਮਝ ਜਾਂਦਾ ਹੈ। ਤੁਸੀਂ ਸਾਡਾ ਸਾਥ ਦਿਓ, ਮਾਂ ਪਿਓ ਇਸ ਗੱਲ ਨੂੰ ਸਮਝਣ ਕਿ ਨਹੀਂ, ਇਹ ਮੇਰੇ ਬੱਚੇ ਲਈ ਤੇ ਦੂਜਿਆਂ ਦੇ ਲਈ ਵੀ ਇਹ ਹਾਨੀਕਾਰਕ ਡੋਰ ਹੈ, ਮੈਂ ਨਹੀਂ ਲੈ ਕੇ ਦੇਣੀ। ਬਿਲਕੁਲ। ਕੁਝ ਵੀ ਹੋ ਜਾਵੇ, ਮੈਂ ਸਾਦੀ ਡੋਰ ਇਹਨੂੰ ਲੈ ਕੇ ਦੇਣੀ ਹੈ। ਜੀ। ਗੁੱਡੀ ਵੱਢੀ ਜਾਏਗੀ, ਫਿਰ ਕੀ ਹੋ ਗਿਆ, 5-10 ਰੁਪਏ ਦੀ ਪਤੰਗ ਹੀ ਹੈ ਨਾ, ਰੁਪਏ 2 ਰੁਪਏ ਦੀ ਹੋਰ ਲੈ ਲਾਂਗੇ।
ਜੀ ਜੀ।
5, 15-20 ਦਿਨ ਦਾ ਦੇਖੋ ਸਾਡਾ ਇਹ ਮਹੀਨੇ ਦਾ ਬੜਾ ਛੋਟਾ ਜਿੰਨਾ ਹੈ ਨਾ ਇਹ ਤਿਉਹਾਰ ਹੈ, ਇਹਨੂੰ ਅਸੀਂ ਉਸ ਤਰੀਕੇ ਨਾਲ ਮਨਾਈਏ ਕਿ ਕਿਸੇ ਦੇ ਘਰ ਰੋਣਾ ਕਲਪਣਾ ਨਾ ਪਵੇ। ਜੀ। ਤੇ ਸਾਡੇ ਸ਼ੌਂਕ ਵੀ ਅਸੀਂ ਆਰਾਮ ਨਾਲ ਪੂਰਾ ਕਰ ਪਾਈਏ, ਬਸ ਇਹੀ ਅਪੀਲ ਹੈ।
ਗੱਲਬਾਤ ਲਈ ਧੰਨਵਾਦ। ਇਹ ਨੇ ਧਾਰੀਵਾਲ ਦੇ ਡਡਵਾਂ ਰੋਡ ਤੋਂ ਇੱਕ ਨੌਜਵਾਨ ਦੁਕਾਨਦਾਰ ਪਿਊਸ਼ ਕੋਹਲੀ, ਜਿਨ੍ਹਾਂ ਨੂੰ ਪਿਛਲੇ ਸਾਲ sspgurdaspur IPS ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵੱਲੋਂ ਚਾਈਨੀਜ਼ ਡੋਰ ਦੇ ਖਿਲਾਫ ਜਿਹੜੀ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ ਦਾ ਅਸਰ ਹੋਇਆ ਔਰ ਪਿਛਲੇ ਸਾਲ ਹੀ ਇਸ ਵੀਰ ਨੇ ਕਸਮ ਖਾਧੀ ਸੀਗੀ ਕਿ ਮੈਂ ਚਾਈਨੀਜ਼ ਡੋਰ ਜਿਹੜੀ ਆ ਨਹੀਂ ਵੇਚਾਂਗਾ। ਹੁਣ ਵੀ ਸੀਜ਼ਨ ਆਇਆ ਵਾ ਔਰ ਇਸ ਵੀਰ ਨੇ ਜਿਹੜਾ ਵਾ ਆਪਣੀ ਉਸੇ ਹੀ ਪ੍ਰਤਿੱਗਿਆ ਨੂੰ ਦੁਬਾਰਾ ਦੁਹਰਾਉਂਦੇ ਹੋਏ ਐਲਾਨ ਕੀਤਾ ਵਾ ਕਿ ਪਿਊਸ਼ ਕੋਹਲੀ ਦੀ ਦੁਕਾਨ ਤੇ ਚਾਈਨੀਜ਼ ਡੋਰ ਦੇ ਗੱਟੂ ਨਹੀਂ ਮਿਲਣਗੇ। ਆ ਸਾਹਮਣੇ ਤੁਸੀਂ ਕੈਮਰੇ 'ਚ ਦੇਖ ਸਕਦੇ ਹੋ, ਨਵੀਂ ਡੋਰ ਵੀ ਇਹਨਾਂ ਨੇ ਲੈ ਆਉਂਦੀ ਹੈ ਜਿਹੜੀ ਇੱਕ ਧਾਗੇ ਦੀ ਬਣੀ ਹੋਈ ਆ ਔਰ ਇਸ ਡੋਰ ਦੇ ਨਾਲ ਜਿਹੜਾ ਵਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ। ਖਾਸ ਤੌਰ ਤੇ ਦੁਕਾਨਦਾਰ ਨੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਮਾਪੇ ਆਪਣੇ ਬੱਚਿਆਂ ਨੂੰ, ਕਿਉਂਕਿ ਪੈਸੇ ਜਿਹੜੇ ਆ ਮਾਂ-ਬਾਪ ਨੇ ਹੀ ਬੱਚੇ ਨੂੰ ਦੇਣੇ ਆ, ਜਿਹਦੇ ਨਾਲ ਬੱਚੇ ਨੇ ਚਾਈਨੀਜ਼ ਡੋਰ ਦਾ ਗੱਟੂ ਖਰੀਦਣਾ ਵਾ, ਮਾਂ-ਬਾਪ ਨੂੰ ਜਿਹੜੀ ਆ ਉਹ ਇਹਨਾਂ ਨੇ ਅਪੀਲ ਕੀਤੀ ਆ। ਔਰ ਮੈਂ ਵੀ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਮਾਂ-ਬਾਪ ਨੂੰ ਅਪੀਲ ਕਰਦਾ ਵਾਂ, ਹਰ ਇੱਕ ਭਰਾ ਨੂੰ ਅਪੀਲ ਕਰਦਾ ਵਾਂ ਕਿ ਕਿਸੇ ਨੂੰ ਵੀ ਚਾਈਨੀਜ਼ ਡੋਰ ਖਰੀਦਣ ਦੇ ਲਈ ਪੈਸੇ ਜਿਹੜੇ ਆ ਬਿਲਕੁਲ ਨਾ ਦੇਵੋ, ਕਿਉਂਕਿ ਚਾਈਨੀਜ਼ ਡੋਰ ਜਿਹੜੀ ਆ ਇਹ ਮਨੁੱਖਤਾ ਦੇ ਲਈ ਬਹੁਤ ਹੀ ਘਾਤਕ ਵਾ। ਆਏ ਦਿਨ ਇਹਦੇ ਨਾਲ ਵੱਡੇ ਹਾਦਸੇ ਹੁੰਦੇ ਆ। ਅਸੀਂ ਸਾਰੇ ਆਓ ਰਲ ਮਿਲ ਕੇ ਇਸ ਗੱਲ ਦਾ ਪ੍ਰਣ ਕਰੀਏ ਕਿ ਚਾਈਨੀਜ਼ ਡੋਰ ਦੇ ਨਾਲ ਅਸੀਂ ਪਤੰਗਾਂ ਨਹੀਂ ਉਡਾਉਣੀਆਂ। ਇਸ ਧਾਗੇ ਦੀ ਬਣੀ ਡੋਰ ਦੇ ਨਾਲ ਪਤੰਗਾਂ ਉਡਾ ਕੇ ਆਪਣੇ ਜਿਹੜੇ ਤਿਉਹਾਰ ਆ ਇਹ ਖੁਸ਼ੀ ਖੁਸ਼ਾਈ ਮਨਾਉਣੇ ਆ। ਸੋ ਲਗਾਤਾਰ ਤੁਸੀਂ ਖਬਰਾਂ ਦੇ ਲਈ ਬਣੇ ਰਹੋ Express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।